ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਵੀਰ ਜੀ ਆਇਓ, ਤੁਹਾਨੂੰ ਇੱਕ ਆਪਾਂ ਨਾ ਕੁਦਰਤੀ ਜੜੀ ਬੂਟੀ ਦਿਖਾਉਂਦੇ ਆ ਤੇ ਜੋ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਆਮ ਹੀ ਖਾਲੀ ਪਲਾਟਾਂ ਜਾਂ ਰਾਹਾਂ ਦੇ ਉੱਤੇ ਮਿਲ ਜਾਂਦੀ ਆ। ਤੇ ਪੰਜਾਬੀ ਭਾਸ਼ਾ 'ਚ ਆ ਦੇਖੋ, ਇਹਨੂੰ ਕਹਿੰਦੇ ਆ ਐਟਸੈਟ ਆ। ਇਹਦੀ ਇੱਕ ਐਂ ਵੀਰ ਜੀ ਡਾਹਣੀ ਤੋੜ ਦੇਣੀ ਆ ਤੇ ਇਹਨੂੰ ਤੁਸੀਂ ਇੱਕ ਗਰਮ ਪਾਣੀ ਦੇ ਗਲਾਸ ਦੇ ਵਿੱਚ ਉਬਾਲ ਕਰਕੇ, ਕੋਸਾ ਕਰਕੇ ਪਾਣੀ ਪੀਣਾ, ਜਿਹਦੇ ਨਾਲ ਤੁਹਾਡੇ ਪੇਟ ਦੇ ਵਿੱਚੋਂ ਗਰਮੈਸ਼, ਲੀਵਰ ਚੋਂ ਇਨਫੈਕਸ਼ਨ ਦੂਰ ਹੋ ਜੂਗੀ। ਤੇ ਆਯੁਰਵੈਦਿਕ ਭਾਸ਼ਾ ਦੇ ਵਿੱਚ ਇਹਨੂੰ ਪੁਨਰਵਾ ਕਹਿ ਦਿੰਦੇ ਆ। ਤੁਸੀਂ ਗੂਗਲ ਤੇ ਸਰਚ ਵੀ ਕਰ ਸਕਦੇ ਹੋ, ਆਯੁਰਵੈਦਿਕ ਲਾਈਨ ਦੇ ਵਿੱਚ ਵੀ ਇਹਨੂੰ ਸਰਚ ਕਰ ਸਕਦੇ ਹੋ। ਇਹ ਆਮ ਆਪਣੇ ਖਾਲੀ ਪਲਾਟਾਂ ਦੇ ਵਿੱਚ, ਨਹਿਰ ਦੇ ਕਿਨਾਰੇ, ਉੱਥੇ ਤੁਹਾਨੂੰ ਮਿਲ ਜੂ ਇਹ। ਇਹਨੂੰ ਐਟਸੈਟ ਕਹਿੰਦੇ ਆ। ਦੇਖੋ, ਇਹ ਬਹੁਤ ਵਧੀਆ ਇੱਕ ਕੁਦਰਤ ਦੀ ਦੇਣ ਆ ਜੜੀ ਬੂਟੀ ਆ। ਦੇਖੋ, ਆਹ ਇਹਦਾ ਬੂਝਾ ਵਾ ਐਟਸੈਟ ਦਾ। ਇਹ ਆਹ 2 ਮਹੀਨਿਆਂ 'ਚ ਹੀ ਮਿਲਦਾ ਹੁੰਦਾ ਇਹ। ਸਾਉਣ, ਭਾਦੋ, ਅੱਸੂ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ। ਓਕੇ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।